ਨਹੀਂ ਰਹੇ ਪੰਜਾਬੀ ਗਾਇਕ Rajvir Jawanda। Rajvir Jawanda ਨੇ ਅੱਜ ਫੋਰਟਿਸ ਹਸਪੀਟਲ ਮੋਹਾਲੀ ਦੇ ਵਿੱਚ ਆਖਰੀ ਸਾਹ ਲਏ ਨੇ। ਦੱਸ ਦਈਏ ਸਤਾਈ ਸਤੰਬਰ ਨੂੰ Rajvir Jawanda ਹਾਦਸੇ ਦਾ ਸ਼ਿਕਾਰ ਹੋਏ ਸੀ, ਜਿਸ ਤੋਂ ਬਾਅਦ ਅੱਜ ਬਾਰਾਂ ਦਿਨ ਦੀ ਲੜਾਈ ਲੜਨ ਤੋਂ ਬਾਅਦ, ਜ਼ਿੰਦਗੀ ਤੇ ਮੌਤ ਦੀ ਲੜਾਈ, ਜਿਹੜਾ ਸੰਘਰਸ਼ Rajvir Jawanda ਨੇ ਕੀਤਾ, ਅੱਜ ਉਹ ਹਾਰ ਚੁੱਕੇ ਨੇ। Rajvir Jawanda ਅੱਜ ਸਾਨੂੰ ਛੱਡ ਕੇ ਇਸ ਦੁਨੀਆ ਨੂੰ ਅਲਵਿਦਾ ਕਹਿ ਗਏ ਨੇ। ਇਸੇ ਦੇ ਚਲਦੇ Rajvir Jawanda ਦੇ ਕਲਾਕਾਰ ਭਾਈਚਾਰੇ ਨੇ ਦੁੱਖ ਜ਼ਾਹਿਰ ਕੀਤਾ ਹੈ, ਪੋਸਟਾਂ ਪਾਈਆਂ ਨੇ, ਬਹੁਤ ਭਾਵੁਕ ਨਜ਼ਰ ਆ ਰਹੇ ਨੇ ਸਾਥੀ ਕਲਾਕਾਰ ਜਿਹੜੇ ਨੇ। ਦੱਸ ਦਈਏ ਮਨਕੀਰਤ ਔਲਖ Rajvir Jawanda ਦੇ ਲਈ ਲਿਖਦੇ ਨੇ, ਸਾਡੇ ਵਿੱਚ ਨਹੀਂ ਰਿਹਾ ਸਾਡਾ ਬਹੁਤ ਹੀ ਅਜੀਜ਼ Rajvir Jawanda, ਅੱਜ ਦੁਨੀਆ ਤੋਂ ਇੱਕ ਅਣਮੁੱਲਾ ਹੀਰਾ ਇਸ ਫਾਨੀ ਸੰਸਾਰ ਨੂੰ ਅਲਵਿਦਾ ਆਖ ਗਿਆ। ਅੱਜ ਇੱਕ ਮਾਂ ਦਾ ਪੁੱਤ, ਇੱਕ ਭੈਣ ਦਾ ਵੀਰ, ਇੱਕ ਘਰਵਾਲੀ ਦਾ ਸੁਹਾਗ, ਬੱਚਿਆਂ ਦਾ ਬਾਪ ਤੇ ਯਾਰਾਂ ਦਾ ਯਾਰ ਸਭ ਨੂੰ ਅਲਵਿਦਾ ਆਖ ਗਿਆ। ਵਾਹਿਗੁਰੂ ਜੀ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ। ਮੈਂ ਜਿੰਨੇ ਵੀ ਜੋਗਾ ਹਾਂ ਜਵੰਦਾ ਪਰਿਵਾਰ ਨਾਲ ਖੜਾ ਹਾਂ। ਇਸੇ ਦੇ ਨਾਲ ਜਸਬੀਰ ਜੱਸੀ ਲਿਖਦੇ ਨੇ, ਹਾਇਓ ਮੇਰਿਆ ਰੱਬਾ ਧੱਕਾ ਕਰਤਾ। ਦੇਵ ਕਰੋੜ ਲਿਖਦੇ ਨੇ, ਤੇਰਾ ਚਲੇ ਜਾਣਾ ਬਹੁਤ ਹੀ ਦੁਖਦਾਈ ਵੀਰ, ਤੇਰੀ ਸੋਹਣੀ ਰੂਹ ਨੂੰ ਵਾਹਿਗੁਰੂ ਜੀ ਆਪਣੇ ਚਰਨਾਂ 'ਚ ਸਥਾਨ ਬਖਸ਼ਣ। ਇਸੇ ਦੇ ਨਾਲ ਕੋਰਾਲਾ ਮਾਨ ਲਿਖਦੇ ਨੇ, ਅਲਵਿਦਾ ਬਾਈ। ਹਰਦੀਪ ਗਰੇਵਾਲ ਵੱਲੋਂ ਵੀ ਇੱਕ ਭਾਵੁਕ ਪੋਸਟ ਸਾਂਝੀ ਕੀਤੀ ਗਈ ਹੈ, ਜਿਸ ਵਿੱਚ ਲਿਖਿਆ ਹੈ, ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ੀ ਮਾਲਕਾ ਵਾਹਿਗੁਰੂ। ਯੁਵਰਾਜ ਹੰਸ ਲਿਖਦੇ ਨੇ, ਅਲਵਿਦਾ ਪਿਆਰੇ ਵੀਰ। ਇਸੇ ਦੇ ਨਾਲ ਗੁਰਪ੍ਰੀਤ ਘੁੱਗੀ ਵੱਲੋਂ ਕਿਹਾ ਗਿਆ, ਮੌਤ ਕੁਲੈਣੀ ਜਿੱਤ ਗਈ, ਜਵੰਦਾ ਹਾਰ ਗਿਆ, ਕਿਵੇਂ ਭੁੱਲਾਂਗੇ ਤੈਨੂੰ ਨਿੱਕੇ ਵੀਰ। ਸੋ ਇਹ ਕੁਝ ਭਾਵੁਕ ਪੋਸਟਾਂ ਨੇ ਜੋ ਸਾਥੀ ਕਲਾਕਾਰਾਂ ਵੱਲੋਂ ਪਾਈ ਗਈ ਹੈ ਆਪਣੇ ਇੰਸਟਾਗ੍ਰਾਮਸ ਤੇ, ਆਪਣੇ ਸੋਸ਼ਲ ਮੀਡੀਆ ਤੇ, ਤਾਂ ਕਿ ਫੈਨਸ ਤੱਕ ਵੀ ਇਹ ਖਬਰ ਪਹੁੰਚ ਸਕੇ ਔਰ ਉਹਨਾਂ ਨੂੰ ਇੰਨਾ ਦੁੱਖ ਜਿਹੜਾ ਹੈ ਜ਼ਾਹਿਰ ਕਰਦੇ ਹੋਏ ਨਜ਼ਰ ਆਏ ਨੇ। ਦੱਸ ਦਈਏ ਅੱਜ ਸੋਗ ਦੀ ਜਿਹੜੀ ਲਹਿਰ ਹੈ ਪੂਰੀ Punjabi Industry ਦੇ ਵਿੱਚ ਹੈ। ਯਾਰਾਂ ਦਾ ਯਾਰ, ਅਣਮੁੱਲਾ ਹੀਰਾ, ਅਲਵਿਦਾ ਬਾਈ, ਇੰਨੇ ਪਿਆਰੇ ਪਿਆਰੇ ਸ਼ਬਦ Rajvir Jawanda ਦੇ ਲਈ ਅੱਜ ਜਿਹੜੇ ਲਿਖੇ ਗਏ ਨੇ। ਕਿਸੇ ਨੇ ਸੋਚਿਆ ਨਹੀਂ ਸੀ ਕਿ ਇਹਨਾਂ ਸ਼ਬਦਾਂ ਦੇ ਨਾਲ Rajvir Jawanda ਦੀ ਜਿਹੜੀ ਹੈ ਉਹ ਪੋਸਟ ਪਾਈ ਜਾਏਗੀ, Rajvir Jawanda ਨੂੰ ਇਸ ਤਰ੍ਹਾਂ ਦੇ ਨਾਲ ਕਿਹਾ ਕਹਿਣਾ ਪਏਗਾ ਇੱਕ ਦਿਨ। ਸੋ Rajvir Jawanda ਜਿਹੜੇ ਨੇ ਉਹ ਅੱਜ ਸਾਨੂੰ ਅਲਵਿਦਾ ਕਹਿ ਗਏ ਨੇ, ਇਸ ਸੰਸਾਰ ਨੂੰ ਛੱਡ ਗਏ ਨੇ। ਦੱਸ ਦਈਏ ਕਿ Rajvir Jawanda ਪਹਿਲਾਂ ਪੁਲਿਸ ਦੀ ਨੌਕਰੀ ਕਰਦੇ ਸੀ, ਜਿਸ ਤੋਂ ਬਾਅਦ ਉਹਨਾਂ ਦਾ ਰੁਝਾਨ ਜਿਹੜਾ ਸੀ ਉਹ ਗਾਇਕੀ ਦੇ ਵੱਲ ਸ਼ੁਰੂ ਤੋਂ ਹੀ ਸੀ, ਜਿਸ ਕਰਕੇ ਪੁਲਿਸ ਦੀ ਨੌਕਰੀ ਛੱਡ ਕੇ ਗਾਇਕੀ ਦੇ ਵਿੱਚ ਆਏ, Punjabi Industry ਦੇ ਵਿੱਚ ਇੱਕ ਵੱਖਰੀ ਪਹਿਚਾਣ ਬਣਾਈ, ਫਿਲਮਾਂ ਦੇ ਵਿੱਚ ਆਏ, ਬਹੁਤ ਸੋਹਣਾ ਕੰਮ ਕੀਤਾ, ਬਹੁਤ ਸੋਹਣੇ ਸੋਹਣੇ ਗਾਣੇ ਦਿੱਤੇ, ਬਹੁਤ ਸੱਭਿਆਚਾਰਕ, ਕਿਸੇ ਵੀ ਗਾਣੇ 'ਚ ਕਦੀ ਗਨ ਕਲਚਰ ਪ੍ਰਮੋਟ ਨਹੀਂ ਹੋਇਆ, ਕਦੀ ਹਥਿਆਰ ਨਹੀਂ ਦਿਖਾਏ ਗਏ, ਕਦੀ ਨਸ਼ਾ ਨਹੀਂ ਦਿਖਾਇਆ ਗਿਆ, ਕਦੀ ਗੈਂਗਸਟਰਵਾਦ ਨਹੀਂ ਦਿਖਾਇਆ ਗਿਆ। ਸਾਫ਼ ਸੁਥਰੀ ਗਾਇਕੀ ਦੇ ਨਾਲ Rajvir Jawanda ਪਹਿਚਾਨੇ ਜਾਂਦੇ ਸੀ। ਲਾਈਵ ਸ਼ੋਜ਼ ਦੇ ਵਿੱਚ Rajvir Jawanda ਨੂੰ ਇੱਕ ਵੱਖਰਾ ਹੀ ਪਿਆਰ ਮਿਲਦਾ ਸੀ। ਵਿਆਹਾਂ 'ਚ ਜੇ ਰੌਣਕਾਂ ਲਾਣੀਆਂ ਹੁੰਦੀਆਂ ਸੀ ਤਾਂ Rajvir Jawanda ਉਹਨਾਂ ਦੀ ਪਹਿਲੀ ਪਸੰਦ ਬਣਦੇ ਸੀ। Rajvir Jawanda ਨੇ ਹਮੇਸ਼ਾ ਹੀ ਭੰਗੜੇ ਦੀ ਡਰੈਸ ਜਿਹੜੀ ਹੈ, ਸੱਭਿਆਚਾਰਕ ਪੰਜਾਬੀ ਕੁੜਤਾ ਚਾਦਰਾ ਲਾ ਕੇ ਹੀ ਹਮੇਸ਼ਾ ਆਪਣੀ ਜਿਹੜੀ ਹੈ ਪਰਫਾਰਮੈਂਸ ਦਿੱਤੀ ਹੈ। ਸੋ ਅੱਜ ਉਹ ਗਾਇਕ, ਅੱਜ ਉਹ ਰੂਹਾਨੀ ਗਾਇਕ ਜਿਹਨੇ ਅਸਲ ਗਾਇਕੀ ਕੀਤੀ, ਜਿਹਨੇ ਬਿਨਾਂ ਆਟੋ ਟਿਊਨ ਦਾ ਸਹਾਰਾ ਲਏ ਅਖਾੜੇ ਲਾਏ ਨੇ, ਉਹ ਅੱਜ ਇਸ ਦੁਨੀਆ ਨੂੰ ਅਲਵਿਦਾ ਕਹਿ ਗਿਆ।